ਇਸ ਸਮੇਂ ਦੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਦਈਏ। ਇਸ ਸਮੇਂ ਖੜੇ ਹਾਂ ਸਦਰ ਪਠਾਨਕੋਟ ਦੇ ਵਿੱਚ, ਜਿੱਥੇ ਐਸਐਚਓ ਹੇਮਰਾਜ ਹੁੰਦਾ ਪਾਸੋਂ ਸਦਰ ਦਾ ਇੰਚਾਰਜ ਸੰਭਾਲਦੇ ਹੀ ਇਹ ਨਸ਼ੇ ਦੇ ਕਾਰੋਬਾਰ ਕਰਦਿਆਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਪਰ ਜਿੱਥੇ ਤੁਹਾਨੂੰ ਦੱਸਿਆ ਕਿ ਦੋ ਵਿਅਕਤੀਆਂ ਦਾ ਜਿਹੜਾ ਮਾਮਲਾ ਵੀ ਦਰਜ ਕੀਤਾ ਗਿਆ ਹੈ, ਇੱਕ ਹੇਬੋਵਾਲ ਗਰੋਟੇ ਦਾ ਰਹਿਣ ਵਾਲਾ ਦੱਸਿਆ ਜਾਂਦਾ, ਦੂਜਾ ਜਿਹੜਾ ਕਿ ਉਹ ਬਡੋਲਪੁਰ ਸਰਨਾ ਦਾ ਰਹਿਣ ਵਾਲਾ ਹੈ। ਤੇ ਹੇਮਰਾਜ ਵੱਲੋਂ ਪੂਰੀ ਕਾਰਵਾਈ ਕੀਤੀ ਗਈ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਡਰੱਗ ਮਨੀ ਵੀ ਕਾਬੂ ਕੀਤੀ, ਬਰਾਮਦ ਕੀਤੀ ਗਈ ਹੈ, ਪਰ ਉੱਥੇ ਹੀ ਇਹ ਦੋ ਵਿਅਕਤੀਆਂ ਦੇ ਮਾਮਲਾ ਵੀ ਦਰਜ ਕੀਤਾ ਗਿਆ ਹੈ। ਪਰ ਐਸਐਚਓ ਹੇਮਰਾਜ ਦਾ ਵੀ ਕਹਿਣਾ ਹੈਗਾ ਕਿ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਨੂੰ ਜਾਂ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਉਹਨਾਂ ਦਾ ਵੀ ਕਹਿਣਾ ਹੈਗਾ ਕਿ ਬਿਲਕੁਲ ਬਖਸ਼ਿਆ ਨਹੀਂ ਜਾਏਗਾ, ਉਹਦੀ ਬਣਦੀ ਕਾਰਵਾਈ ਕੀਤੀ ਜਾਏਗੀ। ਉਹਨਾਂ ਨੂੰ ਬਿਲਕੁਲ ਚੇਤਾਵਨੀ ਦਿੰਦੇ ਹੋਏ ਜਿਹੜੇ ਇਹ ਨਜ਼ਰ ਆਏ ਆ। ਚਲੋ ਗੱਲਬਾਤ ਕਰਦੇ ਹਾਂ ਐਸਐਚਓ ਹੇਮਰਾਜ ਦੇ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਵੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਡਰੱਗ ਦੇ ਸੰਬੰਧੀ ਬਹੁਤ ਸਖਤੀ ਨਾਲ ਪੇਸ਼ ਕੀਤਾ ਜਾ ਰਿਹਾ ਕੰਮ, ਤੇ ਮੈਨੂੰ ਚਾਰਜ ਸੰਭਾਲਦੇ ਸਾਰ ਹੀ ਇੱਕ ਅਸੀਂ ਡਰੱਗ ਦਾ ਪਰਚਾ ਰਕੇਸ਼ ਕੁਮਾਰ ਵਾਸੀ ਹੰਬੋਵਾਲ ਦੇ ਖਿਲਾਫ ਦਿੱਤਾ ਸੀਗਾ, 14 ਗ੍ਰਾਮ ਹੈਰੋਇਨ ਦਾ ਪਰਚਾ। ਉਹਨੂੰ ਵੀ ਅੱਜ ਅਸੀਂ ਕੋਰਟ 'ਚ ਪੇਸ਼ ਕਰ ਰਹੇ ਹਾਂ। ਤੇ ਬਾਕੀ ਕੱਲ੍ਹ ਇੱਕ ਅਸੀਂ ਚੰਚਲ ਕੁਮਾਰ ਦੇ ਨਾਲ ਬਹਿਲੌਲਪੁਰ ਪਿੰਡ ਤੋਂ ਉਹਨੂੰ ਫੜਿਆ ਜੀ, ਤੇ ਉਹਦੇ ਕੋਲ ਵੀ 11 ਗ੍ਰਾਮ ਹੈਰੋਇਨ ਫੜੀ ਗਈ, ਬਰਾਮਦ ਕੀਤੀ ਆ, ਜਿਸ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਜੀ, ਇਹਦੇ ਕੋਲ 600 ਰੁਪਈਆ ਡਰੱਗ ਮਨੀ ਬਰਾਮਦ ਹੋਈ ਹੈ। ਨਹੀਂ, ਇਹ ਜੇ ਪਹਿਲਾ ਮਾਮਲਾ ਕੋਈ ਨਹੀਂ ਇੱਥੇ ਦਰਜ, ਇਸ ਕਰਕੇ ਪਹਿਲਾ ਹੀ ਪਰਚਾ ਹੈ। ਠੀਕ ਹੈ। ਸਰਕਾਰ ਦੀ ਹਦਾਇਤਾਂ ਮੁਤਾਬਕ ਤੇ ਮਾਨਯੋਗ ਐਸਐਸਪੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮੇਰੇ ਵੱਲੋਂ ਇਹੋ ਹਦਾਇਤ ਕੀਤੀ ਜਾਂਦੀ ਹੈ ਵੀ ਨਸ਼ਿਆਂ ਤੋਂ ਪਰਹੇਜ਼ ਕਰਨ, ਖਾਸ ਕਰਕੇ ਡਰੱਗ ਦੇ ਨਸ਼ੇ ਤੋਂ। ਜੇ ਕੋਈ ਬੱਚਾ ਹੈਬਚੁਅਲ ਹੋ ਚੁੱਕਾ ਤੇ ਉਸ ਸੰਬੰਧੀ ਉੱਤੇ ਪਰਚਾ ਨਹੀਂ ਹੋਏਗਾ। ਉਸ ਨੂੰ ਅਸੀਂ ਜੇ ਸਿਵਲ ਹਸਪਤਾਲ ਪਠਾਨਕੋਟ ਵਿਖੇ ਉਹਦਾ ਇਲਾਜ ਕਰਵਾਵਾਂਗੇ, ਉੱਥੇ ਉਹਨੂੰ ਦਾਖਲ ਕਰਵਾਵਾਂਗੇ, ਜਿਹੜਾ ਵਧੀਆ ਬਣ ਸਕੇ। ਦੇਖੋ ਜੀ, ਮੇਰੇ ਵੱਲੋਂ ਉਹਨਾਂ ਨੂੰ ਬਿਲਕੁਲ ਸਖਤ ਚੇਤਾਵਨੀ ਹੈ ਕਿ ਉਹ ਜੇ ਨਸ਼ਾ ਵੇਚਦੇ ਆ, ਜੇ ਵੀ ਬਾਜ਼ ਆ ਜਾਣ, ਨਹੀਂ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।